ਉਹ ਬਾਈ, ਇਹ ਰੇੜਾ ਜਿਹਾ ਕੀ ਲੈ ਕੇ ਆ ਗਏ?
ਇਹ ਰੇੜਾ ਜਿਹਾ ਨਹੀਂ ਬਈ, ਇਹ ਤਾਂ ਕਿਸਾਨਾਂ ਵਾਸਤੇ ਵਰਦਾਨ ਹੀ ਹੈ।
ਉਹ ਕਿਵੇਂ ਬਾਈ?
ਜਿਨ੍ਹਾਂ ਕੋਲ ਟਰੈਕਟਰ ਨਹੀਂ ਜਾਂ ਜਿਹੜੇ ਟਰੈਕਟਰ ਨੂੰ ਐ ਚਾਹੁੰਦੇ ਵੀ ਟਰੈਕਟਰ ਬੜਾ ਲਿਬੜੇ ਨਾ ਸਾਡਾ ਖੇਤ ਦੇ ਵਿੱਚ ਨਾ ਜਾਵੇ, ਉਹਨਾਂ ਵਾਸਤੇ ਇਹ।
ਹੂੰ। ਬਾਈ, ਟਰੈਕਟਰ ਦੀ ਰੀਸ ਥੋੜੀ ਕਰੂ ਵੱਡੇ ਸੰਦ ਦੀ ਇਹ।
ਨਹੀਂ ਨਹੀਂ ਬਈ, ਇਹ ਤੁਹਾਨੂੰ ਊਂ ਹੀ ਲੱਗਦਾ ਨੀਲਾ ਜਿਹਾ ਢੋਲ, ਨੀਲਾ ਢੋਲ ਨਹੀਂ ਹੈਗਾ ਇਹ, ਪੂਰਾ ਤਕੜਾ ਪੰਪ ਬਣਾਇਆ, ਸਪਰੇਅ ਪੰਪ।
ਲਓ ਜੀ।
ਇਹ ਨਾਲੇ ਤਾਂ ਸਸਤਾ ਪੈਂਦਾ ਯਾਰ, ਕਿਸਾਨਾਂ ਨੂੰ ਬਹੁਤ ਜ਼ਿਆਦਾ ਸਸਤਾ ਪਊਗਾ। ਦੂਜੀ ਗੱਲ, ਚਾਹੇ ਕਿੱਲੇ ਸਪਰੇਅ ਕਰ ਲਓ, ਚਾਹੇ ਦੋ ਕਿੱਲੇ, ਚਾਹੇ ਵੀਹ ਕਿੱਲੇ ਸਪਰੇਅ ਕਰ ਲਓ, ਚਾਹੇ ਘਰੇ ਇਹਦਾ ਕਾਰ ਵਾਸ਼ਰ ਬਣਾ ਲਓ।
ਬਾਈ, ਵੀਹ ਕਿੱਲਿਆਂ ਦਾ ਠੀਕ, ਵੀਹ ਕਿੱਲਿਆਂ ਠੀਕ ਆ, ਕਾਮਯਾਬ ਹੈਗਾ ਇਹ?
ਮੈਂ ਕਹਿੰਦਾ ਕਾਮਯਾਬ। ਉਰੇ ਆ, ਆਹ ਦੇਖ ਲਓ, ਡੇਢ ਐਚ ਪੀ ਦੀ ਰੈਮਟਨ ਦੀ ਮੋਟਰ ਲੱਗੀ ਹੋਈ ਹੈ, ਸਪਰੇਅ ਮੈਨ ਵਾਲਾ ਦਾ ਪੰਪ ਲੱਗਿਆ ਹੋਇਆ, ਠੀਕ ਆ।
ਹੂੰ। ਹੂੰ।
ਆ ਜਿਹੜੀ ਪਾਈਪ ਪੂਪ ਤਾਂ ਉਹਦਾ ਮਤਲਬ ਕਿ ਛੋ- ਗੱਲ ਹੀ ਛੋਟੀ ਇਹਨਾਂ ਵਾਸਤੇ ਮਤਲਬ ਕਿ।
ਬਾਈ, ਹੁਣ ਸਾਡੇ ਖੇਤ 'ਚ ਤਾਂ ਕੋਈ ਇੰਤਜ਼ਾਮ ਨਹੀਂ ਬਿਜਲੀ ਦਾ।
ਇਹਦਾ ਚਾਹੇ ਉਰੇ ਆ, ਉਰੇ ਚਾਹੇ ਇਹਦੇ ਇੰਜਨ ਲਾ ਲਓ ਪੈਟਰੋਲ ਵਾਲਾ, ਉਹ ਉਹ ਪੈਟਰੋਲ ਵਾਲਾ ਹੁਣ ਤੁਸੀਂ ਆਖੋਗੇ ਵੀ ਪੈਟਰੋਲ ਵਾਲਾ ਖਾਊਗਾ।
ਹੂੰ। ਠੀਕ ਆ। ਹੂੰ। ਅਸੀਂ ਤੇਲ ਪਾਉਂਦੇ ਰਹਿ ਜਾਂਗੇ ਜੀ, ਇੱਕ ਬੰਦਾ ਤੇਲ ਤੇ ਰਹਿ ਜਾਊ ਕੁਲਵੀਰ ਵਰਗਾ।
ਇੱਕ ਘੰਟੇ ਦਾ, ਇੱਕ ਘੰਟੇ ਦਾ ਸੱਤ ਸੌ ਐਮ ਐਲ, ਸੱਤ ਸੌ ਐਮ ਐਲ ਇੱਕ ਘੰਟੇ ਦਾ, ਮਤਲਬ ਕਿ ਇੰਨਾ ਘੱਟ ਖਰਚਾ ਉਹਦਾ। ਤੇ ਵਿੱਚ ਐ ਨਹੀਂ ਹੈਗਾ ਵੀ ਵਿੱਚ ਨੀਲਾ ਢੋਲ, ਵਿੱਚ ਵੀ ਰੰਗ ਰੁੰਗ ਮਾਰ ਕੇ ਵਧੀਆ ਫਿੱਟ ਕਰਿਆ, ਆਹ ਚੀਜ਼ ਪੂਰੀ ਫਿੱਟਡ ਕਰੀ ਹੋਈ ਹੈ, ਵੀ ਐਸੀ ਗੱਲ ਨਹੀਂ ਯਾਰ ਇਹ ਐ ਨਹੀਂ।
ਅੱਛਾ ਬਾਈ। ਜੇ ਕਿਸੇ ਨੇ ਬਾਈ ਵੱਡੇ ਟਰੈਕਟਰ ਵਾਲਾ ਲੈਣਾ ਹੋਵੇ ਵਧੀਆ,
ਟਰੈਕਟਰ ਵਾਲੇ ਤਾਂ ਮਿਲਦੀ ਮਿਲਦੀ ਹੈ ਯਾਰ, ਉਹ ਤਾਂ ਗੱਲ ਹੀ ਵੱਖਰੀ ਹੈ, ਵੀ ਇਹ ਚੀਜ਼ਾਂ ਨਹੀਂ ਮਿਲਦੀਆਂ ਸੀ, ਇਹ ਚੀਜ਼ਾਂ ਇਹਨਾਂ ਨੇ ਮਤਲਬ ਉਪਲਬਧ ਕਰਤੀਆਂ।
ਇਹ ਬਾਈਆਂ ਕੋਲੇ ਸਾਰਾ ਕੁਝ ਮਿਲਦਾ ਮਤਲਬ ਬਾਈ।
ਹੂੰ, ਇਹਨੂੰ ਭਰਨਾ ਵੀ ਸੌਖਾ ਹੈ, ਆਟੋਮੈਟਿਕ ਭਰਿਆ ਜਾਂਦਾ। ਇਹ ਮੰਨ ਲਓ ਜੇਕਰ ਤੁਸੀਂ ਖਰੀਦਣਾ ਯਾਰ, ਤੁਹਾਨੂੰ ਆਉਣਾ ਪਊਗਾ ਸਪਰੇਅ ਮੈਨ ਵਾਲੀ ਦੀ ਇੰਡਸਟਰੀ ਦੇ ਸਾਹਮਣੇ, ਉਹਨਾਂ ਦੀ ਫੈਕਟਰੀ ਹੈ ਪੂਰੀ ਵੱਡੀ। ਚਾਹੇ ਤੁਸੀਂ ਘਰੇ ਬੈਠੇ ਇੱਕ ਮਰਜ਼ੀ ਆਹ ਕਾਲ ਕਰ ਲਓ ਨੰਬਰਾਂ ਤੇ। ਆਹ ਸਪਰੇਅ ਮੈਨ ਕੰਪਨੀ ਵਾਲਿਆਂ ਦੀ ਚੀਜ਼ ਹੈ, ਇਹ ਕਦੇ ਵੀ ਮਾੜੀ ਚੀਜ਼ ਬਣਾਉਂਦੀ ਨਹੀਂ ਹੈਗੇ ਬੰਦੇ।